ਧੰਨ ਧੰਨ ਸ੍ਰੀ ਗੁਰੂ ਰਾਮਦਾਸ ਵੈਲਫੇਅਰ ਸੋਸਾਇਟੀ ਅਤੇ ਅਸੀਸ ਪਗੜੀ ਹਾਊਸ ਵੱਲੋਂ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਵੱਲੋਂ ਕਰਵਾਏ ਗਏ ਵਿਸਾਖੀ ਮੇਲੇ ਸ਼ੋਅ ਦੇ ਜੇਤੂਆਂ ਨੂੰ ਵੰਡੇ ਸੂਟ ਅਤੇ ਦਸਤਾਰਾਂ। ਅੱਜ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਵੈਲਫੇਅਰ ਸੋਸਾਇਟੀ ਅਤੇ ਅਸੀਸ ਪਗੜੀ ਹਾਊਸ ਵੱਲੋਂ ਬੀਤੇ ਦਿਨੀਂ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਵੱਲੋਂ ਕਰਵਾਏ ਗਏ ਵਿਸਾਖੀ ਮੇਲੇ ਦੇ ਸ਼ੋਅ ਵਿੱਚ ਜੇਤੂ ਲੜਕੇ ਲੜਕੀਆਂ ਨੂੰ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਵੈਲਫੇਅਰ ਸੋਸਾਇਟੀ ਅਤੇ ਅਸੀਸ ਪਗੜੀ ਹਾਊਸ ਵੱਲੋਂ ਵੰਡੇ ਗਏ ਸੂਟ ਅਤੇ ਦਸਤਾਰਾਂ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਵੈਲਫੇਅਰ ਸੋਸਾਇਟੀ ਦੇ ਪ੍ਰਬੰਧਕ ਸਰਦਾਰ ਗੁਰਵਿੰਦਰ ਸਿੰਘ ਪੱਪੀ ਨੇ ਦੱਸਿਆ ਕਿ ਸਾਡੀ ਸੰਸਥਾ ਵੱਲੋਂ ਅਕਸਰ ਹੀ ਲੋਕ ਭਲਾਈ ਦੇ ਕੰਮ ਚੱਲਦੇ ਰਹਿੰਦੇ ਹਨ, ਜਿਵੇਂ ਕਿ ਖੂਨਦਾਨ ਕੈਂਪ, ਵਿਦਿਆਰਥੀਆਂ ਨੂੰ ਕਾਪੀਆਂ ਪੈਨਸਲਾਂ, ਲੋੜਵੰਦ ਧੀਆਂ ਦੇ ਆਨੰਦ ਕਾਰਜ ਦਾ ਖਰਚਾ, ਖੂਨਦਾਨ ਕੈਂਪ, ਪੌਦਾਕਰਨ ਅਤੇ ਹੋਰ ਵੀ ਵੱਖ-ਵੱਖ ਤਰ੍ਹਾਂ ਦੇ ਉਪਰਾਲੇ ਕੀਤੇ ਜਾਂਦੇ ਹਨ। ਸਾਡੀ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਵੈਲਫੇਅਰ ਸੋਸਾਇਟੀ ਅਤੇ ਅਸੀਸ ਪਗੜੀ ਹਾਊਸ ਵੱਲੋਂ ਅੱਜ ਬੀਤੇ ਦਿਨ ਹੀ ਜੋ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਵੱਲੋਂ ਵਿਸਾਖੀ ਦੇ ਮੇਲੇ ਦੌਰਾਨ ਟੈਲੈਂਟ ਸ਼ੋਅ ਕਰਵਾਇਆ ਗਿਆ ਸੀ, ਉਸ ਵਿੱਚ ਮੁੱਖ ਮਹਿਮਾਨ ਵਜੋਂ ਸਾਨੂੰ ਬੁਲਾਇਆ ਗਿਆ ਅਤੇ ਅਸੀਂ ਦੇਖਿਆ ਕਿ ਸਾਨੂੰ ਸੱਭਿਆਚਾਰ ਨੂੰ ਮੁੱਖ ਰੱਖਣਾ ਚਾਹੀਦਾ ਹੈ ਅਤੇ ਜੇਤੂ ਲੜਕੇ ਲੜਕੀ ਨੂੰ ਅੱਜ ਸਾਡੀ ਸੁਸਾਇਟੀ ਵੱਲੋਂ ਸੂਟ ਅਤੇ ਦਸਤਾਰਾਂ ਗਿਫਟ ਕੀਤੀਆਂ ਗਈਆਂ। ਨਾਲ ਹੀ ਅਸੀਸ ਪਗੜੀ ਹਾਊਸ ਦੇ ਮਾਲਕ ਮਨਿੰਦਰ ਬੀਰ ਸਿੰਘ ਨੇ ਵੀ ਕਿਹਾ ਕਿ ਜਿਹੜੇ ਬੱਚੇ ਦਸਤਾਰ ਬੰਨ੍ਹਣ ਦਾ ਸ਼ੌਂਕ ਰੱਖਦੇ ਹਨ, ਸਾਡੇ ਅਸੀਸ ਪਗੜੀ ਹਾਊਸ ਤੇ ਕਦੀ ਵੀ ਆ ਕੇ ਸਾਡੇ ਅਸੀਸ ਪਗੜੀ ਹਾਊਸ ਤੋਂ ਦਸਤਾਰਾਂ ਬਿਲਕੁਲ ਫਰੀ ਲੈ ਕੇ ਜਾ ਸਕਦੇ ਹਨ। ਇਸ ਮੌਕੇ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਵੈਲਫੇਅਰ ਸੋਸਾਇਟੀ ਦੇ ਪ੍ਰਬੰਧਕ ਗੁਰਵਿੰਦਰ ਸਿੰਘ ਪੱਪੀ, ਅਸੀਸ ਪਗੜੀ ਹਾਊਸ ਦੇ ਮਾਲਕ ਮਨਿੰਦਰ ਬੀਰ ਸਿੰਘ, ਗੋਡ ਗਿਫਟ ਪ੍ਰੋਡਕਸ਼ਨ ਦੇ ਮਾਲਿਕ ਨਰਿੰਦਰ ਸਿੰਘ ਗਿੱਲ, ਰਕੇਸ਼ ਲਿਆਸ, ਵਿਪਨ ਅਰੋੜਾ, ਸੰਜੀਵ ਪੁਰੀ, ਭੁਪਿੰਦਰ ਸਿੰਘ ਮੋਡ।
ਸਤਿ ਸ਼੍ਰੀ ਅਕਾਲ, ਨਮਸਕਾਰ, ਨਮਸਤੇ, ਆਦਾਬ। ਮੈਂ ਤੁਹਾਡਾ ਆਪਣਾ ਸੁਰਿੰਦਰ ਫਰਿਸ਼ਤਾ ਘੁੱਲੇ ਸ਼ਾਹ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਸਮਾਈਲ ਸਟੂਡੀਓ ਅੱਜ ਅਸੀਂ ਆਏ ਹਾਂ ਔਰ ਕੱਲ੍ਹ ਇੱਕ ਫੰਕਸ਼ਨ ਹੋਇਆ ਜੀ ਵਿਰਸਾ ਵਿਹਾਰ ਦੇ ਵਿੱਚ। ਇਹ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਵੱਲੋਂ ਪੇਸ਼ ਕੀਤਾ ਗਿਆ ਹੈ। ਨਰਿੰਦਰ ਸਿੰਘ ਜੀ ਰਾਜਾ ਸਾਂਸੀ, ਉਹਨਾਂ ਵੱਲੋਂ ਇਹ ਫੰਕਸ਼ਨ ਪੇਸ਼ ਕੀਤਾ ਗਿਆ। ਇਹਦੇ ਵਿੱਚ ਸਰਦਾਰ ਗੁਰਵਿੰਦਰ ਸਿੰਘ ਜੀ ਪੱਪੀ, ਪਿਆਰ ਨਾਲ ਪੱਪੀ ਕਹਿੰਦੇ ਉਹਨਾਂ ਨੂੰ, ਸਮਾਜ ਸੇਵਕ ਨੇ ਔਰ ਸਮਾਈਲ ਸਟੂਡੀਓ ਇਹਨਾਂ ਦਾ ਹੈ। ਔਰ ਇਹ ਕੱਲ੍ਹ ਉੱਥੇ ਫੰਕਸ਼ਨ ਦੇਖਣ ਗਏ, ਇਹਨਾਂ ਨੇ ਦੇਖਿਆ ਵੀ ਬੱਚੇ ਬਹੁਤ ਵਧੀਆ ਪਰਫਾਰਮ ਕਰ ਰਹੇ ਨੇ। ਉੱਥੇ ਇੱਕ ਫੈਸ਼ਨ ਸ਼ੋਅ ਵੀ ਹੋਇਆ ਉਸ ਪ੍ਰੋਗਰਾਮ ਦੇ ਦੌਰਾਨ। ਫੈਸ਼ਨ ਸ਼ੋਅ ਦੇ ਵਿੱਚ ਜਿਹੜੇ ਲੜਕੇ ਸੀ, ਜਿੰਨੇ ਵੀ ਪਾਰਟਿਸਪੇਟ ਜਿਨ੍ਹਾਂ ਨੇ ਕੀਤਾ, ਉਹਨਾਂ ਨੂੰ ਇਹਨਾਂ ਵੱਲੋਂ ਪੱਗਾਂ ਦਿੱਤੀਆਂ ਗਈਆਂ ਔਰ ਜਿਹੜੀਆਂ ਲੜਕੀਆਂ ਮਾਡਲ ਸੀ, ਉਹਨਾਂ ਨੂੰ ਸੂਟ ਦਿੱਤੇ ਗਏ ਸਮਾਈਲ ਸਟੂਡੀਓ ਵੱਲੋਂ। ਔਰ ਗੁਰਵਿੰਦਰ ਸਿੰਘ ਜੀ ਬਹੁਤ ਵਧੀਆ ਸਮਾਜ ਸੇਵਕ ਨੇ ਔਰ ਜਿੰਨੇ ਵੀ ਇੱਥੇ ਸਮਾਜ ਦੇ ਵਿੱਚ ਕੋਈ ਵੀ ਕੰਮ ਹੋਵੇ, ਕੋਈ ਜ਼ਰੂਰਤਮੰਦ ਹੋਣ, ਉਹਨਾਂ ਨੂੰ ਰਾਸ਼ਨ ਔਰ ਥਾਂ ਥਾਂ ਤੇ ਬੂਟੇ ਲਾਉਂਦੇ ਨੇ, ਸਮਾਜ ਵਾਸਤੇ ਬਹੁਤ ਕੁਝ ਕਰ ਰਹੇ ਨੇ। ਇਹਨਾਂ ਵਾਸਤੇ ਤਾੜੀਆਂ ਹੋਣੀਆਂ ਚਾਹੀਦੀਆਂ। ਬਹੁਤ ਅੱਛੇ ਦੋਸਤ ਨੇ, ਪਰਮ ਮਿੱਤਰ ਨੇ। ਜਦੋਂ ਵੀ ਕੋਈ ਮੌਕਾ ਇਹੋ ਜਿਹਾ ਹੁੰਦਾ ਹੈ ਤੇ ਮੈਨੂੰ ਬੁਲਾ ਕੇ ਬੜਾ ਮਾਣ ਦਿੰਦੇ ਨੇ, ਮੈਨੂੰ ਇਹਨਾਂ ਤੇ ਮਾਣ ਹੈ। ਔਰ ਸਾਡੇ ਨਾਲ ਹਰਪ੍ਰੀਤ ਭਾਟੀਆ, ਜਿਨ੍ਹਾਂ ਨੂੰ ਤੁਸੀਂ ਰੀਲਾਂ 'ਚ ਦੇਖਦੇ ਹੋ, ਫਿਲਮਾਂ 'ਚ ਵੀ ਦੇਖੋਗੇ, ਔਰ ਬਹੁਤ ਇਹ ਵੀ ਸਮਾਜ ਦੀ ਸੇਵਾ ਬਹੁਤ ਕਰਦੇ ਨੇ। ਔਰ ਇਹਨਾਂ ਦੇ ਨਾਲ ਸਾਡੇ ਜਿਹੜੇ ਗਾਇਕ ਕੰਪਨੀ ਬਾਗ ਦੇ ਵਿੱਚ
मेरी आवाज़ ही पहचान है, ਰਾਕੇਸ਼ ਲਿਬਾਸ।
ਹਾਂ, ਤੇ ਬਾਕੀ ਜਿੰਨੇ ਵੀ ਉੱਥੇ ਟੈਲੈਂਟਡ ਲੋਕ ਨੇ, ਇਹ ਸਾਡੇ ਅਸੀਸ ਪਗੜੀ ਹਾਊਸ ਵਾਲੇ, ਔਰ ਬੜੀ ਮਿਹਨਤ ਕਰਦੇ ਨੇ। ਕੋਈ ਵੀ ਕੰਮ ਹੁੰਦਾ ਹੈ, ਸਾਰੀ ਟੀਮ ਇਹਨਾਂ ਦੀ ਬਹੁਤ ਵਧੀਆ ਹੈ ਔਰ ਟੀਮ ਵਰਕ ਅੱਛਾ ਹੋਵੇ ਤਾਂ ਹੀ ਕਾਮਯਾਬੀ ਮਿਲਦੀ ਹੈ। ਔਰ ਜਿੰਨਾ ਵੀ ਇਹ ਕੰਮ ਕਰ ਰਹੇ ਨੇ, ਆਪਣੇ ਵਾਸਤੇ ਨਹੀਂ, ਲੋਕਾਂ ਵਾਸਤੇ ਕੰਮ ਕਰ ਰਹੇ ਨੇ। ਆਪਣੇ ਵਾਸਤੇ ਸਾਰੇ ਕੰਮ ਕਰਦੇ ਨੇ, ਜਿਹੜਾ ਕਿਸੇ ਵਾਸਤੇ ਕੰਮ ਕਰੇ, ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ जो सफर इख्तियार करते हैं, वही मंजिलों को पार करते हैं। एक बार चलने का हौसला तो रखिए, ऐसे मुसाफिरों का रास्ते में इंतजार करते हैं। ਔਰ ਜ਼ਿੰਦਗੀ 'ਚ ਇਹ ਚੀਜ਼ਾਂ ਬੜੀਆਂ ਜ਼ਰੂਰੀ ਨੇ। ਕੋਈ ਬੰਦਾ ਦਿਲੋਂ ਕੰਮ ਕਰੇਗਾ, ਕਾਮਯਾਬ ਜ਼ਰੂਰ ਹੋਏਗਾ। ਨੇਕ ਨੀਅਤ, ਲਗਨ, ਮਿਹਨਤ ਨਾਲ ਕੋਈ ਬੰਦਾ ਕੰਮ ਕਰੇ, ਕਾਮਯਾਬ ਜ਼ਰੂਰ ਹੁੰਦਾ ਹੈ। ਤੇ ਕਾਮਯਾਬ ਬੰਦਾ ਖੁਸ਼ ਰਵੇ ਨਾ ਰਵੇ, ਖੁਸ਼ ਰਹਿਣ ਵਾਲਾ ਬੰਦਾ ਹਮੇਸ਼ਾ ਕਾਮਯਾਬ ਰਹਿੰਦਾ ਹੈ। ਇਸ ਵਾਸਤੇ ਹਮੇਸ਼ਾ ਖੁਸ਼ ਰਹੋ, ਕਦੀ ਉਦਾਸ ਨਹੀਂ ਹੋਣਾ ਚਾਹੀਦਾ। ਉਦਾਸ ਹੋਣ ਨਾਲ ਕੱਲ੍ਹ ਦੀ ਮੁਸ਼ਕਲ ਦੂਰ ਨਹੀਂ ਹੁੰਦੀ, ਸਗੋਂ ਅੱਜ ਦਾ ਸਕੂਨ ਵੀ ਚਲਾ ਜਾਂਦਾ ਹੈ। ਇਸ ਵਾਸਤੇ ਅੱਜ ਨੂੰ ਇੰਜੋਏ ਕਰੋ। ये छोटी सी जिंदगी है, पल किसने देखा है, ये छोटी सी जिंदगी है, पल किसने देखा है, इसलिए आज को एंजॉय करो, कल किसने देखा है। ਔਰ ਮੈਂ ਇੱਕ ਵਾਰ ਫਿਰ ਆਏ ਹੋਏ ਜਿੰਨੇ ਵੀ ਕਲਾਕਾਰ ਨੇ, ਮਾਡਲ ਨੇ, ਲੜਕੀਆਂ, ਲੜਕੇ ਔਰ ਸਾਡੇ ਜਿਹੜੇ MD ਸਾਹਿਬ ਨਰਿੰਦਰ ਸਿੰਘ ਜੀ ਜਿਹੜੇ ਫੰਕਸ਼ਨ ਕਰਵਾਉਂਦੇ ਨੇ, ਉਹਨਾਂ ਦਾ ਸ਼ੁਕਰੀਆ। ਪੂਰੇ ਐਂਕਰ ਨੇ ਔਰ ਐਂਕਰ ਦੇ ਨਾਲ ਨਾਲ ਬੜੇ ਵਧੀਆ ਸਿੰਗਰ ਵੀ ਨੇ ਔਰ ਸਿੰਗਰ ਦੇ ਨਾਲ ਨਾਲ ਬੜੇ ਵਧੀਆ ਇਨਸਾਨ ਵੀ ਨੇ। ਔਰ ਸਾਡੇ ਹੋਰ ਵੀ ਜਿੰਨੇ ਵੀ ਇੱਥੇ ਆਰਟਿਸਟ ਆਏ ਨੇ, ਸਾਡੇ ਜਿੰਨੇ ਕੋਰੀਓਗ੍ਰਾਫਰ, ਜਿੰਨੇ ਵੀ ਸਾਡੇ ਇੱਥੇ ਮਹਿਮਾਨ ਆਏ ਨੇ, ਇਹਨਾਂ ਦਾ ਬਹੁਤ ਬਹੁਤ ਸਵਾਗਤ। ਗੁਰਵਿੰਦਰ ਜੀ, ਮੈਂ ਇੱਕ ਗੱਲ ਕਹਾਂਗਾ, ਮਹਿਮਾਨ ਨਵਾਜ਼ੀ ਜੇ ਸਿੱਖਣੀ ਹੋਵੇ ਤੇ ਗੁਰਵਿੰਦਰ ਸਿੰਘ ਕੋਲੋਂ ਸਿੱਖੋ, ਕਿਉਂਕਿ ਕੋਈ ਵੀ ਮਹਿਮਾਨ ਹੋਵੇ, ਇਹਨਾਂ ਦੇ ਦਿਲ 'ਚ ਉਹਨਾਂ ਬਾਰੇ ਬਹੁਤ ਪਿਆਰ, ਬਹੁਤ ਇੱਜ਼ਤ। ਇਸ ਕਰਕੇ ਸ਼ਹਿਰ 'ਚ, ਪੰਜਾਬ 'ਚ ਇਹਨਾਂ ਦਾ ਨਾਂ ਹੈ। ਲੋਕ ਬਹੁਤ ਪਿਆਰ ਕਰਦੇ ਨੇ, ਇੱਜ਼ਤ ਕਰਦੇ ਨੇ, ਤਾਂ ਹੀ ਲੋਕ ਇੱਜ਼ਤ ਕਰਦੇ ਨੇ, ਕਿਉਂਕਿ ਇਹ ਸਾਰਿਆਂ ਨਾਲ ਪਿਆਰ ਕਰਦੇ ਨੇ, ਸਾਰਿਆਂ ਦੇ ਚਹੇਤੇ ਨੇ ਔਰ ਵਧੀਆ ਕੰਮ ਕਰ ਰਹੇ ਨੇ। ਇਸ ਵਾਸਤੇ ਜਿਹੜਾ ਵਧੀਆ ਕੰਮ ਕਰੇਗਾ, ਉਹਦੇ ਨਾਲ ਲੋਕ ਜੁੜਨਗੇ। ਔਰ ਹਰ ਮਹੀਨੇ ਬਹੁਤ ਸਾਰੇ ਲੋਕਾਂ ਨੂੰ ਇਹ, ਜਿਵੇਂ ਮੈਂ ਅੱਗੇ ਦੱਸਿਆ, ਰਾਸ਼ਨ ਹਰ ਮਹੀਨੇ ਕੋਈ ਨਾਗਾ ਨਹੀਂ ਪਾਉਂਦੇ ਔਰ ਜਦੋਂ ਵੀ ਕੋਈ ਫੰਕਸ਼ਨ ਹੁੰਦਾ ਹੈ ਤੇ ਮੈਨੂੰ ਜ਼ਰੂਰ ਬੁਲਾਉਂਦੇ ਨੇ। ਇਹ ਖੂਨਦਾਨ ਕੈਂਪ ਹੋਵੇ, ਉਹ 'ਚ ਵੀ ਇਹ ਪੂਰਾ ਯੋਗਦਾਨ ਦਿੰਦੇ ਨੇ। ਇਸ ਤੋਂ ਇਲਾਵਾ ਅੱਖਾਂ ਦਾਨ ਕੈਂਪ ਹੁਣ ਵੀ ਇਹਨਾਂ ਸ਼ੁਰੂ ਕੀਤਾ ਹੈ, ਉਹਦੇ ਵਿੱਚ ਵੀ ਲੋਕ ਨਾਲ ਜੁੜ ਰਹੇ ਨੇ। ਤੇ ਬਾਕੀ ਮੈਂ ਇੱਕ ਵਾਰ ਫੇਰ ਬੇਨਤੀ ਕਰਾਂਗਾ, ਤੁਸੀਂ ਸਾਰੇ ਜਿੰਨੇ ਵੀ ਇੱਥੇ ਆਏ ਹੋ, ਆਪਣਾ ਵਧੀਆ ਕੰਮ ਕਰੋ, ਸਮਾਜ ਵਾਸਤੇ ਕੰਮ ਕਰੋ, ਆਪਣੇ ਵਾਸਤੇ ਕਰੋ, ਲੋਕਾਂ ਵਾਸਤੇ ਕਰੋ, ਔਰ ਜਿੰਨਾ ਵੀ ਹੋ ਸਕਦਾ ਹੈ ਤੁਸੀਂ ਵਧੀਆ ਪਰਫਾਰਮ ਕਰੋ। ਪਰਫਾਰਮ ਦੇ ਨਾਲ ਨਾਲ ਮੈਸੇਜ ਦਿਓ ਇੱਕ ਲੋਕਾਂ ਨੂੰ, ਥਾਂ ਥਾਂ ਤੇ ਬੂਟੇ ਲਾਓ, ਹਵਾ ਨੂੰ ਸ਼ੁੱਧ ਬਣਾਓ, ਪਾਣੀ ਨੂੰ ਖੁਦ ਬਚਾਓ, ਕਿਉਂਕਿ ਜਿਹੜਾ ਗੰਭੀਰ ਮਸਲਾ ਹੈ, ਇਹ ਕਲਾਕਾਰਾਂ ਨੂੰ ਲੋਕ ਫਾਲੋ ਕਰਦੇ ਨੇ। ਇਸ ਵਾਸਤੇ ਕਲਾਕਾਰ ਜੋ ਕਰਨਗੇ, ਲੋਕ ਉਹਨਾਂ ਦੇ ਨਾਲ ਚੱਲਣਗੇ। ਤੁਸੀਂ ਵਧੀਆ ਕੰਮ ਕਰ ਰਹੇ ਹੋ, ਤੁਹਾਨੂੰ ਬਹੁਤ ਬਹੁਤ ਮੁਬਾਰਕ, ਮਿਹਰਬਾਨੀ, ਸ਼ੁਕਰੀਆ, thank you.
ਮੇਰਾ ਨਾਮ ਰਕੇਸ਼ ਲਿਬਾਸ ਹੈ ਜੀ। ਮੈਂ ਮੇਰੀ ਆਵਾਜ਼ ਹੀ ਪਹਿਚਾਨ ਦੇ ਗਰੁੱਪ ਦਾ ਐਡਮਿਨ ਹਾਂ। ਅੱਜ ਜੋ ਕੁਝ ਵੀ ਹੈ, ਮੇਰੇ ਦੋਸਤ ਨੇ ਮੈਨੂੰ ਕੰਪੈਲ ਕੀਤਾ ਸੀ ਕਿ ਤੁਸੀਂ ਇਹ ਅਨਾਉਂਸ ਕਰੋ ਕਿ ਇਹ ਪੱਗਾਂ ਜੋ ਵੀ ਸੂਟ ਮੈਂ ਦਵਾਂਗਾ ਵੀ। ਔਰ ਅੱਜ ਅਸੀਂ ਜੋ ਐਲਾਨ ਕੀਤਾ ਸੀ ਵਿਸਾਖੀ ਵਾਲੇ ਦਿਨ 13 ਅਪ੍ਰੈਲ ਨੂੰ ਆਡੀਟੋਰੀਅਮ ਤੇ ਆਪਣਾ ਵਿਰਸਾ ਵਿਹਾਰ 'ਚ ਜੋ ਕਮਿਟਮੈਂਟ ਕੀਤੀ ਸੀ ਆਪਾਂ ਅੱਜ ਪੂਰੀ ਕੀਤੀ ਹੈ। ਮਾਡਲ ਜਿੰਨੀਆਂ ਲੜਕੀਆਂ ਨੇ ਉਹਨਾਂ ਨੂੰ ਅੱਜ ਸੂਟ ਦਿੱਤੇ ਗਏ ਨੇ, ਜਿੰਨੇ ਮਾਡਲ ਲੜਕੇ ਨੇ ਉਹਨਾਂ ਨੂੰ ਜੋ ਪੱਗਾਂ ਕਿਹਾ ਸੀ ਪੱਗਾਂ ਦਿੱਤੀਆਂ ਗਈਆਂ। ਇਹ ਮੇਰੇ ਵੀਰ, ਮੇਰੇ ਭਰਾ ਨੇ ਜੋ ਕਮਿਟਮੈਂਟ ਕੀਤੀ ਅੱਜ ਪੂਰੀ ਕੀਤੀ ਹੈ ਤੇ ਮੈਂ ਇਹਦੇ ਤੇ ਬਹੁਤ ਸ਼ੁਕਰ ਕਰਦਾ ਵਾਂ, ਬਹੁਤ ਖੁਸ਼ ਹਾਂ ਕਿ ਜੋ ਇਹਨਾਂ ਨੇ ਕਿਹਾ ਸੋ ਕਰਕੇ ਦਿਖਾਇਆ।
ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ। ਔਰ ਤੁਹਾਡੇ ਚੈਨਲ ਦਾ ਵੀ ਮੋਸਟ welcome ਹੈ, ਜੋ ਕਿ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਤੇ ਅੰਮ੍ਰਿਤਸਰ ਦੇ ਜੋ ਕਲਾਕਾਰਾਂ ਦੇ ਸਹਿਯੋਗ ਦੇ ਨਾਲ 13 ਅਪ੍ਰੈਲ ਵਿਸਾਖੀ ਵਾਲੇ ਦਿਨ ਜੋ ਵਿਰਸਾ ਵਿਹਾਰ ਦੇ ਵਿੱਚ ਰੰਗਾ ਰੰਗ ਪ੍ਰੋਗਰਾਮ ਕਰਵਾਇਆ ਗਿਆ, ਜਿਸ ਦੇ ਵਿੱਚ ਸਾਡੇ ਮੁੱਖ ਮਹਿਮਾਨ ਦੇ ਤੌਰ ਤੇ ਸੁਰਿੰਦਰ ਫਰਿਸ਼ਤਾ ਜੀ, ਘੁੱਲੇ ਸ਼ਾਹ ਜੀ, ਜੋ ਸੈਲੀਬ੍ਰਿਟੀ ਗੈਸਟ ਆਏ ਸੀ, ਔਰ ਸਰਦਾਰ ਗੁਰਵਿੰਦਰ ਸਿੰਘ ਜੀ, ਔਰ ਸਮਾਈਲ, ਔਰ ਸ੍ਰੀ ਗੁਰੂ ਰਾਮਦਾਸ ਜੀ ਜੋ ਸੇਵਾ ਸੁਸਾਇਟੀ ਹੈ ਇਹਨਾਂ ਦੀ, ਉਹਨਾਂ ਦੇ ਪ੍ਰਧਾਨ ਸਾਹਿਬ ਨੇ, ਔਰ ਜਿੰਨੇ ਵੀ ਸਾਡੇ ਇੱਥੇ ਸਤਿਕਾਰਯੋਗ ਸ਼ਖਸੀਅਤਾਂ ਖੜੀਆਂ ਨੇ, ਜੋ ਕਿ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਦੇ ਵੱਲੋਂ ਜੋ ਪ੍ਰੋਗਰਾਮ ਕਰਵਾਇਆ ਗਿਆ ਸੀ, ਉਹਦੇ ਵਿੱਚ ਗੀਤਕਾਰੀ ਔਰ ਡਾਂਸ, ਭੰਗੜਾ, ਗਿੱਧਾ ਔਰ ਖਾਸ ਤੌਰ ਤੇ ਜਿਹੜਾ ਮਾਡਲਿੰਗ ਦਾ ਸ਼ੋਅ ਕਰਵਾਇਆ ਗਿਆ ਸੀ ਪੰਜਾਬੀ ਸੱਭਿਆਚਾਰ ਨੂੰ ਲੈ ਕੇ, ਉਹਦੇ ਵਿੱਚ ਜੋ ਅੰਮ੍ਰਿਤਸਰ ਦੇ ਮਾਡਲ ਲੜਕੇ ਲੜਕੀਆਂ ਸੀ, ਜੋ ਸਰਦਾਰ ਗੁਰਵਿੰਦਰ ਸਿੰਘ ਜੀ ਨੇ ਉਹਨਾਂ ਦੀ ਮਾਡਲਿੰਗ ਨੂੰ ਦੇਖਦੇ ਹੋਏ ਬਹੁਤ ਹੀ ਤਾਰੀਫ ਕੀਤੀ ਤੇ ਉਹਨਾਂ ਨੇ ਮਤਲਬ ਕਿ ਖੁਸ਼ੀ ਦੇ ਵਿੱਚ ਵਿਸਾਖੀ ਦੇ ਤਿਉਹਾਰ ਨੂੰ ਮੁੱਖ ਰੱਖਦਿਆਂ ਹੋਇਆਂ ਸਾਰੇ ਜਿੰਨੇ ਵੀ ਲੜਕੇ ਸੀ ਔਰ ਲੜਕੀਆਂ ਸੀ, ਉਹਨਾਂ ਨੂੰ, ਲੜਕਿਆਂ ਨੂੰ ਇੱਕ ਇੱਕ ਦਸਤਾਰ ਔਰ ਲੜਕੀਆਂ ਨੂੰ ਇੱਕ ਜਿਹੜਾ ਸੂਟ ਦੇਣ ਦਾ ਉੱਥੇ ਜਿਹੜਾ ਐਲਾਨ ਕੀਤਾ ਸੀ, ਉਹ ਅੱਜ ਮਤਲਬ ਕਿ ਉਹਨਾਂ ਨੇ ਆਪਣਾ ਵਾਅਦਾ ਪੂਰਾ ਕਰਦੇ ਹੋਇਆਂ ਸਾਰੇ ਲੜਕੇ ਤੇ ਲੜਕੀਆਂ ਨੂੰ ਸੂਟ ਜਿਹੜੇ ਆ ਉਹਨਾਂ ਨੂੰ ਤੇ ਪੱਗਾਂ ਜਿਹੜੀਆਂ ਨੇ ਉਹ ਭੇਟ ਕੀਤੀਆਂ ਨੇ। ਇਹਨਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਗੋਡ ਗਿਫਟ ਫਤਿਹ ਪ੍ਰੋਡਕਸ਼ਨ ਦੀ ਟੀਮ ਵੱਲੋਂ ਜਿੰਨੇ ਵੀ ਆਏ ਹੋਏ ਸਰੋਤੇ ਨੇ, ਜਿੰਨੇ ਵੀ ਮੀਡੀਆ ਔਰ ਸਾਰਿਆਂ ਦਾ ਧੰਨਵਾਦ ਹੈ ਜੀ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਨਮਸਕਾਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਏ ਹੋਏ ਇੱਥੇ ਨਿਊਜ਼ ਰਿਪੋਰਟਰ ਸਾਰਿਆਂ ਦਾ ਜੀ ਆਇਆਂ ਨੂੰ, ਬਹੁਤ ਬਹੁਤ ਧੰਨਵਾਦ, ਤੁਸੀਂ ਇੱਥੇ ਆਏ ਹੋ ਉਹਨਾਂ ਦੇ ਕਹਿਣ ਤੇ। ਸਰਦਾਰ ਗੁਰਵਿੰਦਰ ਸਿੰਘ ਜੀ, ਉਹਨਾਂ ਨੇ ਅੱਜ ਇੱਕ ਸਪੈਸ਼ਲ ਤੌਰ ਦੇ ਉੱਤੇ ਇੱਕ ਇਵੈਂਟ ਰੱਖਿਆ ਸੀਗਾ, ਜੋ ਕਿ ਆਪਣਾ ਨਰਿੰਦਰ ਸਿੰਘ ਜੀ ਵੱਲੋਂ ਗੋਡ ਗਿਫਟ ਫਤਿਹ ਪ੍ਰੋਡਕਸ਼ਨ ਵੱਲੋਂ ਕਰਵਾਇਆ ਗਿਆ ਇੱਕ ਪ੍ਰੋਗਰਾਮ ਸੀਗਾ, ਜਿਹੜਾ 13 ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਹੋਇਆ। ਉਹਦੇ ਵਿੱਚ ਉਹਨਾਂ ਨੇ ਜਿਹੜਾ ਮਾਡਲਿੰਗ ਦਾ ਇਵੈਂਟ ਦੇਖਦਿਆਂ ਹੋਇਆਂ, ਇੱਕ ਪ੍ਰੋਗਰਾਮ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਅਨਾਉਂਸਮੈਂਟ ਕੀਤੀ ਸੀਗੀ ਬੱਚਿਆਂ ਨੂੰ, ਜਿਵੇਂ ਤੁਹਾਨੂੰ ਸਾਰਿਆਂ ਨੂੰ ਦੱਸਿਆ ਉਹਨਾਂ ਨੇ। ਤੇ ਉਹਦੇ ਵਿੱਚ ਉਹੀ ਅੱਜ ਬੱਚੇ ਆਪਣਾ ਜਿਹੜਾ ਗਿਫਟ ਹੈ ਉਹਨਾਂ ਵੱਲੋਂ ਦਾ ਉਤਸ਼ਾਹ ਨੂੰ ਦੇਖਦਿਆਂ ਹੋਇਆਂ ਉਹਨਾਂ ਨੇ ਕੀਤਾ ਤੇ ਸਾਰਿਆਂ ਨੇ ਉਹਨਾਂ ਦਾ ਧੰਨਵਾਦ ਵੀ ਕੀਤਾ। ਪ੍ਰੋਗਰਾਮ ਜਦੋਂ ਅਸੀਂ ਕਰਵਾਇਆ ਤਾਂ ਬੜਾ ਹੀ ਵਧੀਆ ਗਿਆ, ਜਿਹਦੇ ਵਿੱਚ ਗਲੋਰੀ ਬਾਵਾ ਜੀ ਨੇ ਜੱਜਮੈਂਟ ਕੀਤੀ, ਨਾਲ ਘੁੱਲੇ ਸ਼ਾਹ ਜੀ ਬੈਠੇ ਸੀਗੇ, ਸੁਰਿੰਦਰ ਫਰਿਸ਼ਤਾ ਜੀ। ਤੇ ਅਨਾਉਂਸਮੈਂਟ ਨੂੰ ਦੇਖਦੇ ਹੋਏ ਇੱਥੇ ਸਾਰੇ ਬੱਚਿਆਂ ਨੂੰ ਜਿਹੜਾ ਗਿਫਟ ਦੇਣ ਦਾ ਐਲਾਨ ਹੋਇਆ ਸੀ, ਉਹ ਅਸੀਂ ਸਾਰੇ ਬੱਚੇ ਉਹਨਾਂ ਨੂੰ ਪ੍ਰੋਵਾਈਡ ਕਰਵਾਉਣ ਵਾਸਤੇ ਆਏ ਹਾਂ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਧੰਨਵਾਦ ਜੀ।